ਨੇ ਪ੍ਰਸੈਂਟ ਡਿਊਆ ਜਿਹੜਾ ਸੈਂਟਰ ਗਵਰਨਮੈਂਟ ਜਿਹੜੀ ਗੱਲ ਆ ਰਹੀ ਹੈ ਵੀ 3% ਹੋਣ ਦੇ ਜਾਰੀ ਹੈ ਪੰਜਾਬ ਇੱਕ ਸਭ ਤੋਂ ਪਹਿਲੀ ਸਟੇਟ ਸੀ ਜਿਹੜੀ ਸਭ ਤੋਂ ਪਹਿਲਾਂ ਡਿਓਜ਼ ਦੰਦੇ ਦੀ ਮੁਲਾਜ਼ਮ ਤੇ ਪੈਨਸ਼ਨਰ ਦੇ ਤੇ ਡੀਏ ਦੀਆਂ ਕਿਸ਼ਤਾਂ ਦਿੰਦੀ ਸੀ ਪਰ ਅੱਜ ਹਾਲਾਤ ਉਤੋਂ ਉਲਟ ਹੋ ਗਏ ਨੇ ਕਿਸੇ ਸਮੇਂ ਤੇ ਪੰਜਾਬ ਬਾਕੀ ਸਟੇਟਾਂ ਦੇ ਹਰਿਆਣਾ ਹੋਏ ਹਿਮਾਚਲ ਹੋਏ ਸਟੇਟਾਂ ਪੰਜਾਬ ਦੇ ਸਕੇਲ ਮੰਗਦੀਆਂ ਸੀ ਅੱਜ ਅਸੀਂ ਜਿਹੜੇ ਸਾਰੀਆਂ ਸਟੇਟਾਂ ਤੋਂ ਪਿੱਛੇ ਆ ਇਸ ਲਈ ਮੁਲਾਜ਼ਮਾਂ ਤੇ ਪੈਨਸ਼ਨਰ ਚ ਬਹੁਤ ਵੱਡਾ ਰੋਸ ਹੈ ਸਰਕਾਰ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਇਸ ਲਈ ਕੱਲ ਇਕੱਲੇ ਪੈਨਸ਼ਨਰ ਦਾ ਸੀ ਇੱਥੇ ਅੱਜ ਮੁਲਾਜ਼ਮ ਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਆ ਵੱਡੇ ਪੱਧਰ ਜੇ ਸਰਕਾਰ ਹਲੇ ਵੀ ਆਪਣੀ ਗਲਤੀ ਨਹੀਂ ਆਏਗੀ ਮੀਟਿੰਗ ਨਹੀਂ ਦੇਵੇਗੀ ਇਹ ਮੁਲਾਜ਼ਮਾਂ ਦੇ ਮਸਲੇ ਜਿਹੜੇ ਹੱਲ ਨਹੀਂ ਕਰੇਗੀ ਤਾਂ ਅਜ ਤੋਂ ਆਉਣ ਵਾਲੇ ਸਮੇਂ ਸਰਕਾਰ ਨੂੰ ਤਿਆਰ ਰਹਿਣਾ ਚਾਹੀਦਾ ਤਿੱਖੇ ਸੰਘਰਸ਼ ਲਈ ਅਸੀਂ ਤਿਆਰ ਹਾਂ ਕਿਉਂਕਿ ਬਦਕਿਸਮਤੀ ਹੈ ਸਾਡੀ ਅਸੀਂ ਵੰਡੇ ਹੋਏ ਹਾਂ ਅਲਗ-ਅਲਗ ਜਗ੍ਹਾ ਤੇ ਕੱਲ ਇੱਕ ਧਰਨਾ ਸੀ ਕਾਜ ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸਾਥ ਜਨ ਵੀ ਇੱਕ ਸਾਂਝਾ ਵੱਡਾ ਪ੍ਰੋਗਰਾਮ ਦਈਏ ਕਿਉਂਕਿ ਆਉਣ ਵਾਲਾ ਸਮਾਂ ਮੰਗ ਕਰ ਰਿਹਾ ਮਲਾਜ਼ਮ ਤੇ ਪੈਨਸ਼ਨਾਂ ਸਾਂਝਾ ਸੰਘਰਸ਼ ਹੋਵੇ ਸਾਂਝਾ ਕੋਲ ਹੋਵੇ ਸਾਰੀਆਂ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਹੋਣ ਤਾਂ ਕਿ ਸਰਕਾਰ ਦੇ ਖਿਲਾਫ ਵੱਡੀ ਜਦੋਜਹਿਦ ਕਰੀ ਜਾਏ ਤਾਂ ਕਿ ਜਿਹੜੇ ਮਸਲੇ ਆ ਉਹ ਹੱਲ ਹੋਣ ਇਹ ਵੀ ਏਰੀਆ ਥੋੜੀ ਕੀ ਵਿਚਾਰਾਂ ਇਹ ਸਕੀਮ ਤਾਂ ਜਿਹੜਾ ਏਰੀਆ ਰਿਹਾ ਹੁਣ ਓਡਾ ਚ ਵੀ ਸਾਡੇ ਮਲਾਜ਼ਮ ਸਾਥੀ ਗਏ ਆ ਉਹਨਾਂ ਵਨ ਡਿਸੀਜਨ ਕਿ ਅਸੀਂ ਇਹਨਾਂ ਨੂੰ ਦਵ ਪਰ ਇਹਨਾਂ ਨੇ ਨਵਾਂ ਟਰੈਂਡ ਕਰਤਾ ਜਿਹੜੇ 85 ਸਾਲ ਤੋਂ ਉੱਤੇ ਆ ਕਦੇ ਨਾਂ ਤਾਂ 2 ਕਿਸ਼ਤਾਂ ਦੇ ਦੋ ਜਿਹੜੇ 75 ਤੋਂ 85 ਐ ਇਹਨਾਂ ਨੂੰ 12 ਕਿਸ਼ਤਾਂ ਦੇ ਦੋ ਜਿਹੜੇ 58 ਤੋਂ 75 ਇਹਨਾਂ ਨੂੰ ਕਹਿੰਦੇ 42 ਕਿਸ਼ਤਾਂ ਦੋ 2027 ਤੱਕ 2000 ਸਰਕਾਰ 27 ਤੱਕ ਤਾਂ ਮਾਨ ਨਾ ਉਹ ਰਹਿਣੀ ਨਹੀਂ ਸਰਕਾਰ ਨੇ ਇਸ ਲਈ ਇਦਾਪੁਰ ਜੋਰ ਵਿਰੋਧ ਕਰਦੇ ਸੀ ਪੂਰੀ ਤਰ੍ਹਾਂ ਦੇ ਉੱਤੇ ਸਰਕਾਰ ਲਾਜ਼ਮ ਤੇ ਪੈਨਸ਼ਨਾਂ ਸੰਜੇ ਫਰੰਟ ਨੂੰ ਮੀਟਿੰਗ ਦੇ ਕੇ ਮਸਲੇ ਸਾਡੇ ਹੱਲ ਕਰੇ ਨਹੀਂ ਤੇ ਫਿਰ ਅ ਕੰਧ ਤੇ ਲਿਖਿਆ ਪੜਲੇ ਪਾਨ ਸਰਕਾਰ ਪਹਿਲੇ ਵੀ ਜਿਹੜੇ ਵੱਡੇ ਵੱਡੇ ਤਰੰਤਰ ਸੀ ਨਨੋ ਗੋਡਿਆਂ ਭਾਰ ਮੁਲਾਜ਼ਮ ਤੇ ਪੈਨਸ਼ਨਰ ਨੇ ਕੀਤਾ ਆਉਣ ਵਾਲੇ ਸਮੇਂ 'ਚ ਵੀ ਇਹ ਸਰਕਾਰ ਹੈ ਜਿਹੜੀ ਫਿਰ ਇਹੀ ਹਾਰ ਰਹੀਆ ਇਹ ਸਰਕਾਰ 'ਚ ਨਹੀਂ ਆਏਗੀ ਡੀਏ ਵਰਗੀ ਵਿਚਾਰੇ ਤੁਹਾਡਾ ਡੀਏ ਵਰ ਲੜ ਰਹੇ ਹਾਂ ਜੀ ਅਸੀਂ 3% ਦਾ ਹੋਰ ਡਿਊ ਹੋ ਚੱਲਿਆ 11% ਪੈਂਡਿੰਗ ਬਹੁਤ ਵੱਡਾ ਨੁਕਸਾਨ ਹੈ ਸਾਡੇ 4000 ਪੈਨਸ਼ਨਰ ਜਿਹੜੇ ਉਹ ਰੱਬ ਨੂੰ ਪਿਆਰੇ ਹੋਗੇ ਏਰੀਅਰ ਨੂੰ ਡੀਕ ਦੇ ਇਹ ਸਰਕਾਰ ਨੂੰ ਸ਼ਰਮੀ ਹੈ ਨਹੀਂ ਕਿ ਇੰਨੀ ਵੱਡੀ ਗਿਣਤੀ ਦੇ ਅੰਦਰ ਪੈਨਸ਼ਨਰਾਂ ਜਿਹੜੇ 30 40000 ਦੇ ਕਰੀਬ ਉਸ ਵਰਗ ਸੁਧਾਰ ਗਏ ਇਸ ਕਿਲੇ ਨੂੰ ਡੀਕੇ ਏਰੀਅਰ ਨੂੰ ਡੀਕ ਦੇ ਡੀਕ ਦੇ ਇਸ ਲਈ ਆਉਣ ਵਾਲੇ ਸਮੇਂ 'ਚ ਹੋਰ ਤਿੱਖੇ ਸੰਘਰਸ਼ ਹੋਣਗੇ। ਡੀ ਦਾ ਜੋ ਕੇਂਦਰ ਸਰਕਾਰ ਡੀਏ 52% ਹੋ ਚੁੱਕਿਆ ਪਰ ਪੰਜਾਬ ਦੇ ਉਹਨਾਂ ਦਾ ਡੀਏ 42% ਆ 11% ਦੇ ਵਾਧੇ ਨੂੰ ਲੈ ਕੇ ਵੀ ਅੱਜ ਜੋ ਇਹ ਰੈਲੀ ਕੀਤੀ ਰਹੀ ਆ ਦੂਜੇ ਪਾਸੇ ਪੁਰਾਣੀ ਪੈਨਸ਼ਨਾਂ ਬਹੁਤ ਵੱਡਾ ਮਸਲਾ ਹੈ। 2022 ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੁਰਾਣੀ ਪੈਨਸ਼ਨ ਬਹਾਲ ਕਰਨ ਵਾਸਤੇ ਨੋਟਿਸ ਕੀਤਾ ਗਿਆ ਸੀ ਪਰ ਸਰਕਾਰ ਉਹਨਾਂ ਨੂੰ ਲਗਭਗ 3 ਸਾਲ ਹੋ ਚੁੱਕੇ ਹਨ ਪਰ ਅਜੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ। ਦੂਰੇ ਟੈਂਡਰ ਮੁਲਾਜ਼ਮਾਂ ਉਹਨਾਂ ਫੈਕਟਰੀ ਤੋਂ ਬਣਾ ਨਾ ਲਾਗੂ ਨਹੀਂ ਕਰ ਰਹਾ ਹੈ ਦੂਜੇ ਪਾਸੇ ਪੰਜਾਬ ਸਰਕਾਰ ਦੇ ਮੈਗਨਟ ਕੰਮ ਕਰਦੇ ਕੱਚੇ ਮੁਲਾਜ਼ਮ ਜਿਸ ਦਾ ਰੋਪੜ ਤੋਂ ਵੱਖ-ਵੱਖ ਜ਼ਿਲ੍ਹਿਆਂ ਤੋਂ ਕੋਲ ਤੇ ਸਾਡੇ ਮਾਣ ਸਾਥੀ ਪੈਨਸ਼ਨ ਸਾਥੀ ਜਿੱਥੇ ਉਹਨਾਂ ਦੇ ਆਗੂ ਸਾਹੇ ਫਰੰਦੇ ਆਗੂ ਸਾਰਿਆਂ ਦੇ ਹੀ ਮੈਂ ਤੈਨੂੰ ਧੰਨਵਾਦ ਕਰਦਾ ਹਾਂ ਗੁਰੂ ਹਰਗੋਬਿੰਦ ਸਾਹਿਬ ਹਰਮਨ ਨਾਲ ਨੈਰਾ ਮੁਹੱਬਤ ਅੰਮਲਾਈ ਜੁਨੇ ਤੋਂ మేనేర్ కావీ సాథీ బోల్తే హ్ మే ఉనాన్ హై తైలో దానా 50 సర్కార్ దేమాన్ దే తమాన్ దిర్పాసి టీమా ముర్తావల్ ముర్తావల్ జై ముర్తావల్ మాన సర్కార్ ముర్తావల్ జై జై సారే బిట్టో హాయే హాయే జై హాయే హాయే బియెర్ ఖా గయా హాయే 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 బియెర్ నా కస్తా ఖా గయా హాయే హాయే వైకృజి కా ఖాల్సా వైకృజి కి బతే